ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਆਪਦੀ ਸੀਟ ਵੀ ਨਹੀਂ ਬਚਾ ਸਕੂਗਾ। ਜਿੱਡੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਜਾਬ ਦੇ ਲੋਕ ਆ, ਅਕਾਲੀ ਦਲ ਵਾਰਸ ਪੰਜਾਬ ਦੇ ਮੈਂਬਰ ਬਣ ਰਹੇ ਆ। ਸਤਾਈ ਦੇ ਵਿੱਚ ਇਹਨਾਂ ਤੇ ਬਾਨਵੇਂ ਖੜੀਆਂ ਨਾ ਜੀ, ਇੱਕ ਸੌ ਸਤਾਰਾਂ ਸੀਟਾਂ ਲੈ ਕੇ ਸਰਕਾਰ ਬਣਾਵਾਂਗੇ। ਜਿਹੜੀ ਆਮ ਆਦਮੀ ਪਾਰਟੀ ਆ, ਇਹਦਾ ਕਿਲਾ ਢਹਿ ਢੇਰੀ ਹੋਣਾ ਹੀ ਸੀ, ਕਿਉਂਕਿ ਇਸ ਪਾਰਟੀ ਨੇ ਜ਼ਮੀਨੀ ਪੱਧਰ ਤੇ ਕੋਈ ਕੰਮ ਨਹੀਂ ਕੀਤਾ। ਕਿਉਂਕਿ ਜਿੰਨਾ ਵੀ ਪੈਸਾ ਇਹ ਸਟੇਟ ਦਾ, ਖਾਸ ਕਰਕੇ ਪੰਜਾਬ ਦਾ, ਉਹ ਇਹਨਾਂ ਨੇ ਲਾਲਾ ਜੀ ਦੀ ਇਲੈਕਸ਼ਨ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਝੋਕਿਆ। ਸਿਰਫ ਇਸ਼ਤਿਹਾਰ ਦੇ ਕੇ ਤੇ ਸਰਕਾਰਾਂ ਚਲਾਉਣੀਆਂ ਚਾਹੁੰਦੇ ਸੀ, ਪਰ ਦਿੱਲੀ ਦੇ ਲੋਕ ਜਿਹੜੇ ਸੀ ਉਹ ਸਮਝ ਚੁੱਕੇ, ਕਿਉਂਕਿ ਜ਼ਮੀਨੀ ਪੱਧਰ ਤੇ ਇਹਨਾਂ ਕੁਝ ਨਹੀਂ ਕੀਤਾ, ਨਾ ਤਾਂ ਪੰਜਾਬ ਦੇ ਵਿੱਚ ਕੀਤਾ, ਸਿਰਫ ਬੇੜਾ ਗਰਕ ਕੀਤਾ, ਕੰਮ ਕੋਈ ਨਹੀਂ ਇਹਨਾਂ ਨੇ ਕੀਤਾ। ਸਿਰਫ ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ ਸਾਡਾ ਮੁੱਖ ਮੰਤਰੀ ਲੱਗਾ ਹੋਇਆ। ਸਾਨੂੰ ਇਹ ਖੁਸ਼ੀ ਆ ਕਿ ਪੰਜਾਬ ਦੀ ਜੋ ਹਾਲਾਤ ਇਹਨਾਂ ਨੇ ਪੰਜਾਬ ਦੇ ਵਿੱਚ ਪੈਦਾ ਕੀਤੇ ਸੀ, ਕਿਉਂਕਿ ਪੰਜਾਬ ਦੇ ਵਿੱਚ ਤਾਂ ਦਿੱਲੀ ਤੋਂ ਆਣ ਕੇ ਕਹਿੰਦੇ ਸੀ ਦਿੱਲੀ ਮਾਡਲ, ਕਿਹੜਾ ਦਿੱਲੀ ਮਾਡਲ ਆ? ਦਿੱਲੀ ਮਾਡਲ ਲੋਕਾਂ ਨੇ ਵਿਖਾਤਾ, ਉਹ ਆਪਦੀ ਸੀਟ ਵੀ ਨਹੀਂ ਬਚਾ ਸਕਿਆ, ਨਾ ਉਹਨਾਂ ਦਾ ਉਪ ਮੁੱਖ ਮੰਤਰੀ ਸਿਸੋਦੀਆ ਉਹ ਬਚਾ ਸਕਿਆ, ਨਾ ਰਕੇਸ਼ ਪਾਠਕ ਬਚਾ ਸਕਿਆ। ਕਿ ਇਹ ਜਿਹੜਾ ਸਾਡਾ ਪੰਜਾਬ ਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਆ, ਇਹ ਬੀਜੇਪੀ 'ਚ ਜਾਊਗਾ।
ਅੱਛਾ ਜੀ।
ਨਾ ਤੇ ਪਹਿਲਾਂ ਇਹ ਜੇ ਬਾਨਵੇਂ ਐਮਐਲਏ ਲੈ ਕੇ ਕੁਝ ਨਹੀਂ ਪੰਜਾਬ ਦਾ ਸਵਾਰ ਸਕਿਆ, ਤੇ ਉਹਨਾਂ ਦੇ ਨਾਲ ਜਾ ਕੇ ਕੀ ਸਵਾਰੂਗਾ? ਜਿਹੜੀ ਇਮਾਨਦਾਰੀ ਦੀ ਇਹ ਮਿਸਾਲ ਪੈਦਾ ਕਰਦੇ ਸੀ, ਉਹ ਤੇ ਸਿਰਫ ਹਵਾ ਹੈ ਇੱਕ। ਤੁਸੀਂ ਕਿਸੇ ਹਸਪੀਟਲ ਦੇ ਜਾ ਵਿੱਚ ਜਾ ਕੇ ਵੇਖੋ ਤੇ ਸਹੀ ਹਾਲਾਤ ਕੀ ਆ। ਉਹ ਵੀ ਦੋ ਕੁ ਮਹੀਨੇ ਇਹਨਾਂ ਨੇ ਵਿਖਾਵਾ ਕਰਨ ਵਾਸਤੇ ਦੋ ਕੁ ਗੋਲੀਆਂ ਰੱਖੀਆਂ ਸੀ ਬਸ, ਸਾਰਿਆਂ ਨੂੰ ਭਾਵੇਂ ਕਿਸੇ ਨੂੰ ਕੋਈ ਬਿਮਾਰੀ ਉਹ ਗੋਲੀ ਦਿੰਦੇ।
ਅੱਛਾ ਜੀ।
ਸਿਰਫ ਉਹ ਉਹਨਾਂ ਨੇ ਖਾਨਾ ਪੂਰਤੀ ਕੀਤੀ ਇਸ਼ਤਿਹਾਰ ਦੇਣ ਵਾਸਤੇ। ਸਾਰੀ ਸਰਕਾਰ ਇਹਨਾਂ ਦੀ ਇਸ਼ਤਿਹਾਰਾਂ ਤੇ ਚੱਲਣ ਰਹੀ ਆ, ਕਿਉਂਕਿ ਜੇ ਨੌਜਵਾਨ ਸਾਡੇ ਉਹਨਾਂ ਨੂੰ ਰੁਜ਼ਗਾਰ ਦੇਣ, ਪੰਜਾਬ ਦੀ ਧਰਤੀ ਤੇ ਸਾਡੀਆਂ ਸਰਕਾਰਾਂ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ, ਨੌਕਰੀਆਂ ਦੇਣ, ਤੇ ਸਾਡੇ ਨੌਜਵਾਨ ਲੱਖਾਂ ਰੁਪਈਆ ਖਰਚ ਕੇ ਆਪਣੀਆਂ ਜਾਇਦਾਦਾਂ ਜ਼ਮੀਨਾਂ ਵੇਚ ਕੇ ਤੇ ਕਿਉਂ ਗਲਤ ਤਰੀਕੇ ਨਾਲ ਕਿਸੇ ਕੰਟਰੀ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਨ? ਤੇ ਸਾਡੇ ਸੀਐਮ ਸਾਹਿਬ ਤੇ ਕਹਿੰਦੇ ਸੀ ਵੀ ਜਦੋਂ ਸਾਡੀ ਸਰਕਾਰ ਆ ਗਈ ਉਥੋਂ ਅੰਗਰੇਜ਼ ਇੱਥੇ ਕੰਮ ਕਰਨ ਆਇਆ ਕਰਨਗੇ ਪੰਜਾਬ 'ਚ, ਤੇ ਅੰਗਰੇਜ਼ ਤੇ ਆਏ ਨਹੀਂ, ਪਰ ਸਾਡੇ ਨੌਜਵਾਨ ਜਿਹੜੇ ਵਿਚਾਰੇ ਠੱਗੀ ਖਾ ਕੇ ਤੇ ਉਹ ਉਹਨਾਂ ਨੇ ਡਿਪੋਰਟ ਕੀਤੇ, ਕਿਉਂਕਿ ਉਹਨਾਂ ਦੀ ਕੰਟਰੀ ਦਾ ਆਪਦੇ ਅਸੂਲ ਆ ਵੀ ਜਿੰਨੇ ਵੀ ਸਾਡੇ ਨੌਜਵਾਨ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਆ, ਉਹਨਾਂ ਨੂੰ ਤੇਤੀ ਦੇ ਕਰੀਬ ਮੇਰਾ ਖਿਆਲ ਗਿਣਤੀ ਆ ਪੰਜਾਬ ਦੀ, ਤੇ ਉਹਨਾਂ ਨੂੰ ਸਰਕਾਰੀ ਨੌਕਰੀਆਂ ਦੇਣ। ਵੀ ਪੂਰੇ ਹਿੰਦੁਸਤਾਨ ਦੇ ਵਿੱਚ ਕਿੰਨੇ ਏਅਰਪੋਰਟ ਆ? ਪਹਿਲੀ ਗੱਲ ਤੇ ਇਹਨਾਂ ਨੇ ਕਿਸੇ ਏਅਰਪੋਰਟ ਪੰਜਾਬ ਤੋਂ ਇਲਾਵਾ ਕਿਸੇ ਏਅਰਪੋਰਟ ਤੇ ਇਹਨਾਂ ਨੇ ਉਹਨਾਂ ਨੂੰ ਉਤਰਨ ਦੀ ਇਜਾਜ਼ਤ ਨਹੀਂ ਦਿੱਤੀ। ਤੇ ਜੇ ਉਹ ਨੌਜਵਾਨ ਉੱਥੋਂ ਡਿਪੋਰਟ ਹੋ ਕੇ ਆਏ ਤੇ ਇਹਨਾਂ ਨੇ ਉਹਨਾਂ ਨੂੰ ਅੰਮ੍ਰਿਤਸਰ ਦੀ ਧਰਤੀ ਤੇ ਜਿਹੜਾ ਉਹ ਜਹਾਜ਼ ਉਤਰਨ ਦੀ ਦਿੱਤੀ ਇਜਾਜ਼ਤ ਦਿੱਤੀ।
Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਰੋਤਿਓ, ਅਸੀਂ ਹਰ ਮੁੱਦਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਅੱਜ ਸਾਡੇ ਨਾਲ ਅਕਾਲੀ ਦਲ ਵਾਰਸ ਪੰਜਾਬ ਭਾਈ ਦਲਜੀਤ ਸਿੰਘ ਜਵੰਦਾ ਜੀ ਸਾਡੇ ਨਾਲ ਮੌਜੂਦ ਹੈ। ਅੱਜ ਦੋ ਵਿਸ਼ਿਆਂ ਤੇ ਇਹਨਾਂ ਦੇ ਨਾਲ ਵਿਚਾਰ ਚਰਚਾ ਕੀਤੀ ਜਾਵੇਗੀ। ਪਹਿਲਾ ਵਿਸ਼ਾ ਸਾਡਾ ਰਹੇਗਾ ਕਿ ਜੋ ਦਿੱਲੀ ਦੇ ਵਿੱਚ ਚੋਣਾਂ ਸੰਬੰਧੀ ਜੋ ਚੋਣਾਂ ਹੋਈਆਂ ਨੇ, ਉੱਥੇ ਆਪ ਪਾਰਟੀ ਦੀ ਬਹੁਤ ਵੱਡੀ ਹਾਰ ਹੋਈ ਆ ਤੇ ਬੀਜੇਪੀ ਨੇ ਬਾਜੀ ਮਾਰੀ ਆ। ਸੋ ਇਸ ਵਿਸ਼ੇ ਤੇ ਆਪਾਂ ਅ, ਗੱਲ ਕਰਾਂਗੇ। ਦੂਸਰਾ ਵਿਸ਼ਾ ਆਪਣਾ ਰਹੇਗਾ ਕਿ ਜਿਹੜਾ ਅਮਰੀਕਾ ਤੋਂ ਅ, ਜਿਹੜੇ ਅ, ਇੱਕ ਸੌ ਚਾਰ ਭਾਰਤੀ ਨੇ ਵਾਪਸ ਆਏ ਨੇ, ਤਾਂ ਉਸ ਵਿਸ਼ੇ ਤੇ ਵੀ ਆਪਣੀ ਵਿਚਾਰ ਚਰਚਾ ਰਹੇਗੀ। ਅ, ਭਾਈ ਸਾਹਿਬ ਜੀ, ਭਾਈ ਦਲਜੀਤ ਸਿੰਘ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
Gds ਨਿਊਜ਼ ਦੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਭਾਈ ਦਲਜੀਤ ਸਿੰਘ ਜੀ, ਦਿੱਲੀ ਦੇ ਵਿੱਚ ਚੋਣਾਂ ਹੁੰਦੀਆਂ ਨੇ ਤਾਂ ਪੰਜਾਬ ਦੀ ਪੂਰੀ ਦੀ ਪੂਰੀ ਜਿਹੜੀ ਟੀਮ ਉੱਥੇ ਜਾ ਕੇ ਆਮ ਆਦਮੀ ਪਾਰਟੀ ਦੀ ਪ੍ਰਚਾਰ ਕਰਦੀ ਹੈ। ਇੱਥੋਂ ਤੱਕ ਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਵੀ ਉੱਥੇ ਜਾ ਕੇ ਪ੍ਰਚਾਰ ਕਰਦਾ ਏ ਤੇ ਪੰਜਾਬ ਦੇ ਵਿੱਚ ਜਿਹੜਾ ਉਸ ਪਾਰਟੀ ਨੇ ਵਰਕ ਕੀਤਾ ਏ, ਉਹਦੀਆਂ ਪ੍ਰਾਪਤੀਆਂ ਗਿਣਾਉਂਦਾ ਏ ਕਿ ਪੰਜਾਬ ਦੇ ਵਿੱਚ ਆਹ ਕੁਝ ਹੋਇਆ ਏ। ਤੇ ਪਹਿਲਾਂ ਜਦੋਂ ਉਹਨਾਂ ਨੇ ਚੋਣ ਲੜਨੀ ਸੀ ਪੰਜਾਬ ਦੇ ਵਿੱਚ, ਤਾਂ ਉਦੋਂ ਦ- ਦੱਸਦੇ ਸੀ ਕਿ ਦਿੱਲੀ ਮਾਡਲ ਜਿਹੜਾ ਏ ਉਹ ਪੰਜਾਬ ਦੇ ਵਿੱਚ ਲਿਆਂਦਾ ਜਾਵੇਗਾ। ਹੁਣ ਜਿਹੜਾ ਦਿੱਲੀ ਮਾਡਲ ਆ, ਉਹ ਤੇ ਉਹਨਾਂ ਦਾ ਢਹਿੰਦਾ ਢਹਿ ਗਿਆ। ਕੀ ਕਹਿਣਾ ਚਾਹੋਗੇ?
ਵੇਖੋ ਜੀ, ਜਿਹੜੀ ਆਮ ਆਦਮੀ ਪਾਰਟੀ ਆ, ਇਹਦਾ ਕਿਲ੍ਹਾ ਢਹਿ ਢੇਰੀ ਹੋਣਾ ਹੀ ਸੀ, ਕਿਉਂਕਿ ਇਸ ਪਾਰਟੀ ਨੇ ਜ਼ਮੀਨੀ ਪੱਧਰ ਤੇ ਕੋਈ ਕੰਮ ਨਹੀਂ ਕੀਤਾ।
ਹੂੰ ਹੂੰ
ਸਿਰਫ ਇਸ਼ਤਿਹਾਰ ਤੇ ਹੋਰਡਿੰਗ ਬੋਰਡਾਂ ਦੇ ਸਹਾਰੇ ਇਹਨਾਂ ਨੇ ਰਾਜਨੀਤੀ ਕੀਤੀ, ਕਿਉਂਕਿ ਜਿੰਨਾ ਵੀ ਪੈਸਾ ਇਹ ਸਟੇਟ ਦਾ, ਖਾਸ ਕਰਕੇ ਪੰਜਾਬ ਦਾ, ਉਹ ਇਹਨਾਂ ਨੇ ਲਾਲਾ ਜੀ ਦੀ ਇਲੈਕਸ਼ਨ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਝੋਕਿਆ, ਕਿਉਂਕਿ ਜਿੱਥੇ ਵੀ ਇਲੈਕਸ਼ਨ ਆਮ ਆਦਮੀ ਪਾਰਟੀ ਲੜਦੀ ਤੇ ਪੈਸਾ ਸਾਰਾ ਪੰਜਾਬ ਦਾ ਲੱਗਦਾ ਹੈ।
ਹੂੰ ਹੂੰ ਅੱਛਾ ਹੂੰ ਹੂੰ
ਪਰ ਉਹ ਚੀਜ਼ਾਂ ਇਹ ਦੱਸ ਨਹੀਂ ਸਕੇ, ਕਿਉਂਕਿ ਇਹਨਾਂ ਨੇ ਕੀਤਾ ਕੁਝ ਨਹੀਂ ਦੱਸਣ ਵਾਸਤੇ, ਸਿਰਫ ਇਸ਼ਤਿਹਾਰ ਦੇ ਕੇ ਤੇ ਸਰਕਾਰਾਂ ਚਲਾਉਣੀਆਂ ਚਾਹੁੰਦੇ ਸੀ। ਪਰ ਦਿੱਲੀ ਦੇ ਲੋਕ ਜਿਹੜੇ ਸੀ, ਉਹ ਸਮਝ ਚੁੱਕੇ ਸੀ, ਕਿਉਂਕਿ ਜ਼ਮੀਨੀ ਪੱਧਰ ਤੇ ਇਹਨਾਂ ਕੁਝ ਨਹੀਂ ਕੀਤਾ, ਨਾ ਤਾਂ ਪੰਜਾਬ ਦੇ ਵਿੱਚ ਕੀਤਾ, ਸਿਰਫ ਬੇੜਾ ਗਰਕ ਕੀਤਾ।
ਹੂੰ
ਕਿਉਂ? ਕਿਉਂਕਿ ਪੰਜਾਬ ਦੇ ਸਿਰ ਕਿੰਨਾ ਕਰਜ਼ਾ ਇਹਨਾਂ ਨੇ ਚੜਾਤਾ।
ਹੂੰ
ਸਾਢੇ ਤਿੰਨ ਤੋਂ ਪੌਣੇ ਚਾਰ ਲੱਖ ਕਰੋੜ ਰੁਪਏ ਦੇ ਕਰੀਬ ਇਹ ਕਰਜ਼ਾ ਪਹੁੰਚ ਚੁੱਕਾ ਪੰਜਾਬ ਦਾ।
ਅੱਛਾ ਹੂੰ
ਉਹ ਇਹਨਾਂ ਦੀ ਦੇਣ ਆ, ਕਿਉਂਕਿ ਕੰਮ ਕੋਈ ਨਹੀਂ ਇਹਨਾਂ ਨੇ ਕੀਤਾ, ਸਿਰਫ ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ ਸਾਡਾ ਮੁੱਖ ਮੰਤਰੀ ਲੱਗਾ ਹੋਇਆ।
ਹੂੰ
ਕਿਉਂ ਕਿਸੇ ਵੀ ਸਟੇਟ ਦੇ ਵਿੱਚ ਇਲੈਕਸ਼ਨ ਹੁੰਦੀ ਆ ਤੇ ਪੰਜਾਬ ਦਾ ਜਹਾਜ਼ ਇੱਥੋਂ ਉੱਡ ਕੇ ਪਹਿਲਾਂ ਦਿੱਲੀ ਜਾਂਦਾ, ਦਿੱਲੀ ਤੋਂ ਕੇਜਰੀਵਾਲ ਨੂੰ ਚੜਾ ਕੇ ਤੇ ਫਿਰ ਦੂਜੀ ਸਟੇਟ 'ਚ ਲੈ ਕੇ ਜਾਂਦਾ ਜਿੱਥੇ ਪ੍ਰਚਾਰ ਕਰਨ ਜਾਣਾ।
ਹੂੰ ਹੂੰ ਹੂੰ। ਹੂੰ
ਕਿਉਂ? ਕਿਉਂਕਿ ਇਹ ਉਹਨਾਂ ਦੀ ਕਠਪੁਤਲੀ ਬਣ ਕੇ ਚੱਲ ਰਿਹਾ ਜੀ।
ਹੂੰ
ਇਸ ਕਰਕੇ ਉਹ ਕਿਲ੍ਹਾ ਜਿਹੜਾ ਇਹਨਾਂ ਦਾ ਢਹਿ ਢੇਰੀ ਹੋਇਆ, ਉਹਦੀ ਸਾਨੂੰ ਸਾਨੂੰ ਇਹ ਖੁਸ਼ੀ ਨਹੀਂ ਆ ਵੀ ਬੀਜੇਪੀ ਜਿੱਤ ਗਈ ਆ।
ਹੂੰ
ਸਾਨੂੰ ਇਹ ਖੁਸ਼ੀ ਆ ਕਿ ਪੰਜਾਬ ਦੀ ਜੋ ਹਾਲਾਤ ਇਹਨਾਂ ਨੇ ਪੰਜਾਬ ਦੇ ਵਿੱਚ ਪੈਦਾ ਕੀਤੇ ਸੀ, ਕਿਉਂਕਿ ਪੰਜਾਬ ਦੇ ਵਿੱਚ ਤੇ ਦਿੱਲੀ ਤੋਂ ਆਣ ਕੇ ਕਹਿੰਦੇ ਸੀ ਦਿੱਲੀ ਮਾਡਲ।
ਹੂੰ ਹੂੰ।
ਕਿਹੜਾ ਦਿੱਲੀ ਮਾਡਲ ਆ? ਦਿੱਲੀ ਮਾਡਲ ਲੋਕਾਂ ਨੇ ਵਿਖਾਤਾ, ਉਹ ਆਪਦੀ ਸੀਟ ਵੀ ਨਹੀਂ ਬਚਾ ਸਕਿਆ।
ਹੂੰ
ਨਾ ਉਹਨਾਂ ਦਾ ਉਪ ਮੁੱਖ ਮੰਤਰੀ ਸਿਸੋਦੀਆ ਉਹ ਬਚਾ ਸਕਿਆ, ਨਾ ਬ੍ਰਿਜੇਸ਼ ਪਾਠਕ ਬਚਾ ਸਕਿਆ।
ਹੂੰ
ਤੇ ਕਿਹੜੇ ਦਿੱਲੀ ਮਾਡਲ ਦੀਆਂ ਗੱਲਾਂ ਕਰਦੇ? ਹੁਣ ਪੰਜਾਬ ਦੇ ਵਿੱਚ ਵੀ ਇਹ ਗੱਲਾਂ ਕਰਨਗੇ ਬਹੁਤ ਜੇ।
ਹੂੰ
ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੋ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗ ਰਿਹਾ ਵੀ ਇਹ ਜਿਹੜਾ ਸਾਡਾ ਪੰਜਾਬ ਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਆ, ਇਹ ਬੀਜੇਪੀ 'ਚ ਜਾਊਗਾ।
ਹੂੰ ਹੂੰ ਅੱਛਾ ਜੀ।
ਹਾਂਜੀ, ਕਿਉਂਕਿ ਇਹ ਦੂਜੀ ਗੱਲ ਇਹ ਜਾਵੇ ਜਿੱਥੇ ਮਰਜੀ, ਇਹਦੇ ਨਾਲ ਸਟੇਟ ਨੂੰ ਕੋਈ ਫਾਇਦਾ ਨਹੀਂ ਹੋਣਾ।
ਹੂੰ ਹੂੰ
ਨਾ ਤੇ ਪਹਿਲਾਂ ਇਹ ਜੇ ਬਾਨਵੇਂ ਐਮਐਲਏ ਲੈ ਕੇ ਕੁਝ ਨਹੀਂ ਪੰਜਾਬ ਦਾ ਸਵਾਰ ਸਕਿਆ, ਤੇ ਉਹਨਾਂ ਦੇ ਨਾਲ ਜਾ ਕੇ ਕੀ ਸਵਾਰੂਗਾ?
ਹੂੰ ਅੱਛਾ ਜੀ।
ਸਿਰਫ ਇਹਨਾਂ ਨੇ ਖਾਨਾ ਪੂਰਤੀ ਆਪਦੇ ਡਰ ਦੇ ਕਰਕੇ ਜਾਣਾ, ਕਿਉਂਕਿ ਇਹਨਾਂ ਨੂੰ ਡਰ ਆ ਜਿਹੜੀ ਇਹ ਕਰਪਸ਼ਨ ਕਰ ਰਹੇ ਆ, ਜਿਹੜੀ ਥਾਂ ਥਾਂ ਤੇ ਇਹਨਾਂ ਦਾ ਸਿਸਟਮ ਜਿਹੜਾ ਕਰਪਟ ਹੋ ਰਿਹਾ, ਉਹ ਤੋਂ ਬਚਣ ਵਾਸਤੇ ਇਹ ਉਧਰ ਨੂੰ ਰੁਖ ਕਰ ਰਹੇ ਆ ਜੀ।
ਹੂੰ। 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 ਅ, ਜਿਸ ਤਰ੍ਹਾਂ ਜਿਹੜੇ ਦਿੱਲੀ ਦੇ ਵਿੱਚ ਇਹਨਾਂ ਦੀ ਹਾਰ ਹੁੰਦੀ ਏ, ਵੱਡਾ ਕਾਰਨ ਤੁਸੀਂ ਕੀ ਮੰਨਦੇ ਜੋ?
ਸਭ ਤੋਂ ਵੱਡਾ ਕਾਰਨ ਹੈ ਜੀ ਫੇਲੀਅਰ, ਕਿਉਂਕਿ ਵਾਅਦੇ ਇਹਨਾਂ ਦੇ ਸਿਰਫ ਟੀਵੀ ਚੈਨਲਾਂ ਤੇ ਤੇ ਇਹਨਾਂ ਦੇ ਹੋਰਡਿੰਗ ਬੋਰਡਾਂ ਦਾ ਬੋਰਡਾਂ ਦਾ ਗਿਆ, ਜ਼ਮੀਨੀ ਪੱਧਰ ਤੇ ਇਹਨਾਂ ਨੇ ਇੱਕ ਵੀ ਕੰਮ ਨਹੀਂ ਕੀਤਾ।
ਹੂੰ ਹੂੰ ਹੂੰ
ਕਦੀ ਕਹਿੰਦੇ ਵੀ ਸੁਰੱਖਿਆ ਦਾ ਮਾਡਲ ਸਾਡਾ ਬੜਾ ਵੱਡਾ, ਕਦੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬੋਲਦੇ ਸੀ, ਪਰ ਕੋਈ ਵੀ ਇਹਨਾਂ ਨੇ ਦਿੱਲੀ ਦੇ ਵਿੱਚ ਕੰਮ ਨਹੀਂ ਕੀਤਾ।
ਹੂੰ ਹੂੰ ਹੂੰ
ਉਹ ਲੋਕ ਜਿਹੜੇ ਸੀ ਉਹ ਉਹਨਾਂ ਦੋ ਵਾਰੀ ਇਹਨਾਂ ਨੂੰ ਪਰਖ ਕੇ ਛੱਡਿਆ।
ਹੂੰ
ਤੇ ਪੰਜਾਬ ਦੇ ਲੋਕ ਤੇ ਤੁਸੀਂ ਵੇਖੋ ਆਉਣ ਵਾਲੀ ਸਤਾਈ ਦੇ ਵਿੱਚ ਇਹਨਾਂ ਨੂੰ ਪਹਿਲੀ ਵਾਰ ਹੀ ਪੰਜਾਬ ਦੇ ਲੋਕ ਜਿਹੜੇ ਨਕਾਰ ਦੇਣਗੇ, ਤੇ ਜਿਹੜੀ ਸਰਕਾਰ ਆ ਉਹ ਅਕਾਲੀ ਦਲ ਵਾਰਸ ਪੰਜਾਬ ਦੀ ਬਣ ਜਾ ਰਹੀ ਹੈ ਜੀ।
ਹੂੰ ਅ, ਜਿਸ ਤਰ੍ਹਾਂ ਕਰਪਸ਼ਨ ਤੋਂ ਕਹਿੰਦੇ ਕਿ ਸਾਡੀ ਜਿਹੜੀ ਪਾਰਟੀ ਆ, ਇਹ ਕਰਪਸ਼ਨ ਜਿਹੜਾ ਵੀ ਕਰੂਗਾ ਉਹਨੂੰ ਤੁਰੰਤ ਅ, ਜੇਲ੍ਹ ਦੇ ਵਿੱਚ ਭੇਜਿਆ ਜਾਊਗਾ, ਪਰ ਇਹਨਾਂ ਦੇ ਆਪ ਦੇ ਜਿਹੜੇ ਅ, ਵੱਡੇ ਜਿਹੜੇ ਲੀਡਰ ਨੇ, ਇੱਥੋਂ ਤੱਕ ਜਿਹੜਾ ਇਹਨਾਂ ਦੀ ਪਾਰਟੀ ਦਾ ਸੁਪਰੀਮੋ ਆ ਜਿਹੜਾ ਅਰਵਿੰਦ ਕੇਜਰੀਵਾਲ, ਉਹ ਵੀ ਅ, ਸ਼ਰਾਬ ਘੁਟਾਲੇ ਦੇ ਵਿੱਚ ਅ, ਜਿਹੜਾ ਹੈ ਜੇਲ੍ਹ ਦੇ ਵਿੱਚ ਅ, ਜਾ ਚੁੱਕਾ ਹੈ। ਤੇ ਇਹ ਕਹਿੰਦੇ ਸੀ ਕਿ ਕਰਪਸ਼ਨ ਜਿਹੜੀ ਆ ਉਹ ਖਤਮ ਕੀਤੀ ਜਾਵੇਗੀ, ਪਰ ਕਰਪਸ਼ਨ ਦੇ ਵਿੱਚ ਤੇ ਇਹਨਾਂ ਦੇ ਆਪਣੇ ਵੱਡੇ ਜਿਹੜੇ ਲੀਡਰ ਗ੍ਰਸਤ ਹੋ ਗਏ ਨੇ।
ਵੇਖੋ ਜੀ, ਜਿਹੜੀ ਇਮਾਨਦਾਰੀ ਦੀ ਇਹ ਮਿਸਾਲ ਪੈਦਾ ਕਰਦੇ ਸੀ, ਉਹ ਤੇ ਸਿਰਫ ਹਵਾ ਹੀ ਇੱਕ, ਉਹ ਤੇ ਲੋਕਾਂ ਦੇ ਅੱਖਾਂ ਦੇ ਵਿੱਚ ਘੱਟਾ ਪਾਉਣ ਦਾ ਕੰਮ ਕਰਦੇ ਸੀ।
ਹੂੰ ਹੂੰ ਹੂੰ
ਉਹਦੀ ਸਾਰੀ ਮਿਸਾਲ ਤੁਸੀਂ ਵੇਖ ਰਹੇ ਹੋ ਵੀ ਦਿੱਲੀ ਦੇ ਵਿੱਚ ਉਹ ਆਪ ਜਿਹੜਾ ਇਹਨਾਂ ਦਾ ਸੁਪਰੀਮੋ ਜੇਲ੍ਹ ਕੱਟ ਕੇ ਆਇਆ, ਤੇ ਜਿੰਨਾ ਚਿਰ ਉਹਨੇ ਬੀਜੇਪੀ ਨਾਲ ਸਮਝੌਤਾ ਨਹੀਂ ਕੀਤਾ ਹਰਿਆਣੇ ਦੀ ਇਲੈਕਸ਼ਨ ਦੇ ਵਿੱਚ ਕਿ ਉਮੀਦਵਾਰ ਮੈਂ ਕਾਂਗਰਸ ਤੋਂ ਬਾਹਰ ਹੋ ਕੇ ਤਾਰੂੰਗਾ, ਓਨਾ ਚਿਰ ਉਹਦੀ ਜ਼ਮਾਨਤ ਨਹੀਂ ਹੋਈ।
ਹੂੰ ਹੂੰ ਹੂੰ। ਅੱਛਾ ਜੀ।
ਉਹਦੀ ਜ਼ਮਾਨਤ ਹੀ ਤਾਂ ਹੋਈ ਆ ਕਿ ਉਹ ਸਮਝੌਤਾ ਕਰਕੇ ਆਇਆ ਉਹਨਾਂ ਨਾਲ, ਕਿਉਂਕਿ ਕਰਪਸ਼ਨ ਤੇ ਉਹਨਾਂ ਨੇ ਕੀਤੀ ਆ।
ਹੂੰ ਹੂੰ
ਤੇ ਜੇ ਉਹਨਾਂ ਨੇ ਕਰਪਸ਼ਨ ਨਾ ਕੀਤੀ ਤੇ ਦਿੱਲੀ ਦੇ ਲੋਕ ਉਹਨਾਂ ਨੂੰ ਕਿਉਂ ਹਰਾਉਂਦੇ?
ਮਤਲਬ ਤੁਹਾਡਾ ਕਹਿਣ ਦਾ ਮਤਲਬ ਕਿ ਜਿਹੜੇ ਦਿੱਲੀ ਦੇ ਵਿੱਚ ਇਹ ਹਰੇ ਨੇ, ਇਹ ਇੱਕ ਸਮਝੌਤੇ ਦੇ ਤਹਿਤ ਹਰੇ ਨੇ।
ਬਿਲਕੁਲ ਜੀ, ਕਿਉਂਕਿ ਇਹਨਾਂ ਦਾ ਹਰਿਆਣੇ ਦੇ ਵਿੱਚ ਸਮਝੌਤਾ ਹੋਇਆ ਸੀ, ਪਰ ਇਹ ਜਿਹੜੀ ਦਿੱਲੀ ਦੀ ਇਲੈਕਸ਼ਨ ਹੈ ਇਹਦੇ ਵਿੱਚ ਤੇ ਇਹਨਾਂ ਨੇ ਕੋਸ਼ਿਸ਼ ਆਪਦਾ ਪੂਰਾ ਤਾਮਝਾਮ ਲਾਇਆ, ਪੰਜਾਬ ਦਾ ਕੱਲਾ ਕੱਲਾ ਮੰਤਰੀ ਐਮਐਲਏ ਆਪਣੇ ਹਲਕੇ ਦੇ ਵਿੱਚੋਂ ਵਰਕਰ ਲੈ ਕੇ ਤੇ ਇਹਨਾਂ ਸਾਰਾ ਜੋ ਸਰਕਾਰ ਹੈ ਜੀ ਇਹਨਾਂ ਦਾ ਤਾਮਝਾਮ ਹੀ ਸਾਰਾ ਉੱਥੇ ਝੁਕਿਆ।
ਹੂੰ। ਹੂੰ। ਹੂੰ
ਪਰ ਦਿੱਲੀ ਦੇ ਲੋਕ ਇਹਨਾਂ ਨੂੰ ਸਮਝ ਚੁੱਕੇ।
ਹੂੰ।
ਦਿੱਲੀ ਦੇ ਲੋਕਾਂ ਨੇ ਇਹਨਾਂ ਦੀ ਜਿਹੜੀ ਇਮਾਨਦਾਰੀ ਦਾ ਮੁਖੌਟਾ ਪਾਇਆ ਸੀ ਉਹ ਲਾਹਿਆ। ਇਹਨਾਂ ਦੀ ਅੱਖਾਂ ਤੇ ਜਿਹੜੀ ਇਹਨਾਂ ਨੇ ਪੱਟੀ ਲੋਕਾਂ ਦੇ ਲਿਆਂਦੀ ਸੀ ਕਿ ਅਸੀਂ ਬੜੇ ਇਮਾਨਦਾਰ ਆ, ਉਹ ਲਾਹੀ ਲੋਕਾਂ ਨੇ। ਲੋਕਾਂ ਨੇ ਦੱਸਿਆ ਵੀ ਤੁਹਾਡੀ ਸੱਚਾਈ ਕੀ ਆ।
ਹੂੰ ਦੋ ਹਜ਼ਾਰ ਸਤਾਈ ਵੀ ਆਉਣ ਵਾਲੀ ਆ, ਰਹਿ ਗਏ ਦੋ ਕੁ ਸਾਲ ਦੇ ਕਰੀਬ ਰਹਿ ਗਿਆ ਸਮਾਂ। ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਇਹਨਾਂ ਨੂੰ ਕਿੰਨਾ ਕੁ ਟੱਕਰ ਦੇ ਪਾਏਗੀ?
ਵੇਖੋ ਜੀ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਇਹਨਾਂ ਦਾ ਕਿਲ੍ਹਾ ਢਹਿ ਢੇਰੀ ਹੋਇਆ ਨਾ ਜੀ, ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਆਪਦੀ ਸੀਟ ਵੀ ਨਹੀਂ ਬਚਾ ਸਕੂਗਾ।
ਹੂੰ ਹੂੰ
ਜਿੱਡੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਜਾਬ ਦੇ ਲੋਕ ਆ, ਅਕਾਲੀ ਦਲ ਵਾਰਸ ਪੰਜਾਬ ਦੇ ਮੈਂਬਰ ਬਣ ਰਹੇ ਆ, ਤੇ ਸਤਾਈ ਦੇ ਵਿੱਚ ਇਹਨਾਂ ਤੇ ਬਾਨਵੇਂ ਖੜੀਆਂ ਨਾ ਜੀ, ਇੱਕ ਸੌ ਸਤਾਰਾਂ ਸੀਟਾਂ ਲੈ ਕੇ ਸਰਕਾਰ ਬਣਾਵਾਂਗੇ।
ਹੂੰ ਹੂੰ ਅੱਛਾ ਜੀ।
ਬਿਲਕੁਲ ਜੀ।
ਅ, ਜਿਸ ਤਰ੍ਹਾਂ ਇਹਨਾਂ ਨੇ ਆਖਿਆ ਏ ਕਿ ਅਸੀਂ ਸਿੱਖਿਆ ਤੇ ਅ, ਅ, ਜ਼ੋਰ ਲਾਇਆ ਹੈ, ਅਸੀਂ ਕਿੰਨਾ ਅ, ਸਿਹਤ ਤੇ ਜ਼ੋਰ ਲਾਇਆ ਹੈ, ਤੇ ਇੱਥੋਂ ਤੱਕ ਇਹਨਾਂ ਨੇ ਕਹਿ ਦਿੱਤਾ ਕਿ ਹ- ਦਵਾਈਆਂ ਜਿਹੜੀਆਂ ਫ੍ਰੀ ਦਿੱਤੀਆਂ ਜਾ ਰਹੀਆਂ ਨੇ, ਤੇ ਉਹਨਾਂ ਉਹ ਕਹਿੰਦੇ ਕਿ ਅਸੀਂ ਕੰਮ ਬਹੁਤ ਕੀਤਾ ਹੈ ਪੰਜਾਬ ਦੇ ਵਿੱਚ। ਤੁਸੀਂ ਕਹਿੰਦੇ ਕਿ ਇਹ ਦੋ ਹਜ਼ਾਰ ਸਤਾਈ ਦੇ ਵਿੱਚ ਲੱਭਣੀ ਨਹੀਂ ਹੈ।
ਕਿਹੜੇ ਕੰਮ ਦੀਆਂ ਗੱਲਾਂ ਕਰਦੇ ਭਾਜੀ ਤੁਸੀਂ?
ਹੂੰ
ਤੁਸੀਂ ਕਿਸੇ ਹਸਪੀਟਲ ਤੇ ਜਾ ਵਿੱਚ ਜਾ ਕੇ ਵੇਖੋ ਤੇ ਸਹੀ ਹਾਲਾਤ ਕੀ ਆ।
ਹੂੰ
ਉਹ ਵੀ ਦੋ ਕੁ ਮਹੀਨੇ ਇਹਨਾਂ ਨੇ ਵਿਖਾਵਾ ਕਰਨ ਵਾਸਤੇ ਦੋ ਕੁ ਗੋਲੀਆਂ ਰੱਖੀਆਂ ਸੀ ਬਸ, ਸਾਰਿਆਂ ਨੂੰ ਭਾਵੇਂ ਕਿਸੇ ਨੂੰ ਕੋਈ ਬਿਮਾਰੀ ਉਹ ਗੋਲੀ ਦਿੰਦੇ।
ਅੱਛਾ ਜੀ।
ਸਿਰਫ ਉਹ ਉਹਨਾਂ ਨੇ ਖਾਨਾ ਪੂਰਤੀ ਕੀਤੀ ਇਸ਼ਤਿਹਾਰ ਦੇਣ ਵਾਸਤੇ।
ਹੂੰ
ਸਾਰੀ ਸਰਕਾਰ ਇਹਨਾਂ ਦੀ ਇਸ਼ਤਿਹਾਰਾਂ ਤੇ ਚੱਲਣ ਡਈ ਆ।
ਠੀਕ ਹੈ।
ਤੇ ਤੁਸੀਂ ਵੀ ਇੰਟਰਵਿਊ ਸਾਡੀ ਲੈਣ ਡਏ ਜੇ ਅਕਾਲੀ ਦਲ ਵਾਰਸ ਪੰਜਾਬ ਦੇ, ਤੁਹਾਨੂੰ ਵੀ ਹੋ ਸਕਦਾ ਫੋਨ ਆ ਜਾਵੇ ਵੀ ਤੁਸੀਂ ਕਿਉਂ ਇੰਟਰਵਿਊ ਲੈਂਦੇ, ਕਿਉਂਕਿ ਸਾਰੀ ਪ੍ਰੈਸ ਦੇ ਤੇ ਇਹਨਾਂ ਨੇ ਕਬਜ਼ਾ ਕੀਤਾ।
ਹੂੰ
ਕਿਸੇ ਨੂੰ ਇਹ ਬੋਲਣ ਨਹੀਂ ਦਿੰਦੇ। ਆਜ਼ਾਦੀ ਕਿਸੇ ਨੂੰ ਆਜ਼ਾਦੀ ਅਜੇ ਤੱਕ ਇਹਨਾਂ ਦਿੱਤੀ ਬੋਲਣ ਦੀ?
ਅੱਛਾ ਜੀ।
ਸਾਰੀ ਪ੍ਰੈਸ ਨੂੰ ਡਰਾਉਂਦੇ, ਇੰਨਾ ਡਰਾਉਂਦੇ ਵੀ ਕੋਈ ਸਾਡੀ ਇੰਟਰਵਿਊ ਲੈਣ ਲਈ ਤਿਆਰ ਨਹੀਂ ਹੁੰਦਾ।
ਅੱਛਾ ਜੀ।
ਆਹ ਵਰਗੇ ਸੁਹਿਰਦ ਬੰਦੇ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਪੰਜਾਬੀਅਤ ਨੂੰ ਪਿਆਰ ਕਰਦੇ ਆ, ਪੰਜਾਬ ਨੂੰ ਬਚਾਉਣਾ ਚਾਹੁੰਦੇ ਆ, ਨੌਜਵਾਨੀ ਨੂੰ ਨਸ਼ਿਆਂ ਚੋਂ ਕੱਢਣਾ ਚਾਹੁੰਦੇ ਆ, ਉਹ ਆਣ ਕੇ ਸੱਚ ਦੀ ਆਵਾਜ਼ ਚੁੱਕਦੇ ਆ।
ਅ, ਦਲਜੀਤ ਸਿੰਘ ਜੀ, ਦੋ ਹਜ਼ਾਰ ਸਤਾਈ ਦੇ ਵਿੱਚ ਬਹੁਤ ਵੱਡੀਆਂ ਜਿਹੜੀਆਂ ਪਾਰਟੀਆਂ ਨੇ ਉਹ ਮੈਦਾਨ ਦੇ ਵਿੱਚ ਉਤਰਨਗੀਆਂ, ਜਿੱਥੇ ਤੁਹਾਡੀ ਪਾਰਟੀ ਵੀ ਐਤਕੀ ਜਿਹੜੀ ਪਹਿਲੀ ਵਾਰੀ ਚੋਣ ਮੈਦਾਨ ਦੇ ਵਿੱਚ ਹੋਵੇਗੀ। ਬੀਜੇਪੀ, ਸ਼੍ਰੋਮਣੀ ਅਕਾਲੀ ਦਲ ਹੋ ਗਿਆ, ਚਾਹੇ ਮਾਨ ਦਲ ਹੋ ਗਿਆ, ਚਾਹੇ ਕਾਂਗਰਸ ਹੋ ਗਈ, ਚਾਹੇ ਤੁਹਾਡੀ ਪਾਰਟੀ ਹੋ ਗਈ, ਇਹਨਾਂ ਸਾਰੀਆਂ ਪਾਰਟੀਆਂ ਨੂੰ ਕਿਵੇਂ ਤੁਸੀਂ ਟੱਕਰ ਦੇ ਪਾਓਗੇ?
ਵੇਖੋ ਜੀ, ਸਾਡੀ ਪਾਰਟੀ ਜਿਹੜੀ ਹੈ ਸਿਧਾਂਤਾਂ ਤੇ ਚੱਲਣ ਵਾਲੀ ਪਾਰਟੀ ਆ।
ਹੂੰ ਹੂੰ
ਨਾ ਤਾਂ ਸਾਡੀ ਪਾਰਟੀ ਦੂਜੀਆਂ ਪਾਰਟੀਆਂ ਵਾਂਗੂ ਕੋਈ ਝੂਠ ਬੋਲਦੀ ਆ ਤੇ ਨਾ ਹੀ ਬੇਵਕੂਫ ਬਣਾ ਕੇ ਲੋਕਾਂ ਨੂੰ ਵੋਟਾਂ ਲੈਣੀਆਂ ਅਸੀਂ।
ਹੂੰ ਹੂੰ
ਅਸੀਂ ਤੇ ਉਹ ਗੱਲ ਕਰਾਂਗੇ ਜਿਹੜੀ ਪੰਜਾਬ ਦੇ ਹਿੱਤ 'ਚ ਆ।
ਹੂੰ
ਅਸੀਂ ਪੰਜਾਬ ਦੀ ਲੜਾਈ ਲੜਨ ਆਏ ਆ।
ਹੂੰ
ਅਸੀਂ ਗੱਲ ਪੰਜਾਬ ਦੀ ਕਰਨੀ ਆ, ਅਸੀਂ ਗੱਲ ਸਾਡੀ ਨੌਜਵਾਨ ਪੀੜ੍ਹੀ ਦੀ ਕਰਨੀ ਆ, ਅਸੀਂ ਗੱਲ ਨਸ਼ੇ ਦੀ ਕਰਨੀ ਆ, ਅਸੀਂ ਗੱਲ ਸਿੱਖਿਆ ਦੀ ਕਰਨੀ ਆ, ਅਸੀਂ ਸਿਹਤ ਸਹੂਲਤਾਂ ਦੀ ਕਰਨੀ ਆ।
ਹੂੰ ਹੂੰ
ਕਿਉਂਕਿ ਜੋ ਹਾਲਾਤ ਆ ਅੱਜ, ਤੁਸੀਂ ਕਿਸੇ ਸਰਕਾਰੀ ਹਸਪੀਟਲ 'ਚ ਜਾ ਕੇ ਵੇਖ ਲਓ, ਕੋਈ ਡਾਕਟਰ ਉੱਥੇ ਕਿਸੇ ਨੂੰ ਪੁੱਛਦਾ ਨਹੀਂ।
ਹੂੰ
ਸਾਰੇ ਲੋਕ ਖੱਜਲ ਖੁਆਰ ਹੋ ਰਹੇ ਆ। ਪ੍ਰਾਈਵੇਟ ਹਸਪੀਟਲਾਂ ਨੂੰ ਇਹ ਸਾਰਾ ਕੁਝ ਦੇ ਕੇ ਉਹਨਾਂ ਦੇ ਹੱਥ ਦੇ ਵਿੱਚ ਤੇ ਸਰਕਾਰੀ ਸਿਸਟਮ ਨੂੰ ਫੇਲ ਕਰਕੇ ਤੇ ਉਹਨਾਂ ਨੂੰ ਫਾਇਦਾ ਪਹੁੰਚਾਉਣ ਲਈ ਸਾਰਾ ਕੁਝ ਹੋ ਰਿਹਾ ਜੀ।
ਅ, ਦਲਜੀਤ ਸਿੰਘ ਜੀ, ਆਪਣਾ ਜਿਹੜਾ ਦੂਸਰਾ ਵਿਸ਼ਾ ਹੈ ਉੱਤੇ ਆਪਾਂ ਆਈਏ। ਦੂਸਰਾ ਵਿਸ਼ਾ ਹੈ ਜਿਹੜੇ ਅਮਰੀਕਾ ਨੇ ਇੱਕ ਸੌ ਚਾਰ ਭਾਰਤੀ ਜਿਹੜੇ ਨੇ ਉਹ ਭਾਰਤ ਵਾਪਸ ਭੇਜੇ ਨੇ ਤੇ ਜਗ੍ਹਾ ਚੁਣੀ ਆ ਪੰਜਾਬ, ਪੰਜਾਬ ਦਾ ਜਿਹੜਾ ਜ਼ਿਲ੍ਹਾ ਅੰਮ੍ਰਿਤਸਰ ਚੁਣਿਆ ਗਿਆ ਹੈ।
ਜਿਹੜੇ ਇੱਕ ਸੌ ਚਾਰ ਭਾਰਤੀ ਪੰਜਾਬ ਅਹ, ਵਾਪਸ ਆਉਂਦੇ ਨੇ, ਕਿੱਦਾਂ ਦੇਖਦੇ ਜੋ ਤੁਸੀਂ?
ਵੇਖੋ ਜੀ, ਇਹ ਸਾਰਾ ਸਰਕਾਰੀ ਜਿਹੜਾ ਸਿਸਟਮ ਆ, ਇਹਦਾ ਦੋਸ਼ੀ ਉਹ ਆ, ਕਿਉਂਕਿ ਜੇ ਨੌਜਵਾਨ ਸਾਡੇ ਉਹਨਾਂ ਨੂੰ ਰੁਜ਼ਗਾਰ ਦੇਣ, ਪੰਜਾਬ ਦੀ ਧਰਤੀ ਤੇ ਸਾਡੀਆਂ ਸਰਕਾਰਾਂ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ, ਨੌਕਰੀਆਂ ਦੇਣ, ਤੇ ਸਾਡੇ ਨੌਜਵਾਨ ਲੱਖਾਂ ਰੁਪਈਆ ਖਰਚ ਕੇ ਆਪਣੀਆਂ ਜਾਇਦਾਦਾਂ ਜ਼ਮੀਨਾਂ ਵੇਚ ਕੇ ਤੇ ਕਿਉਂ ਗਲਤ ਤਰੀਕੇ ਨਾਲ ਕਿਸੇ ਕੰਟਰੀ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਨ?
ਹੂੰ ਹੂੰ ਹੂੰ
ਇਹਨਾਂ ਸਰਕਾਰਾਂ ਨੇ ਕਿਸੇ ਨੂੰ ਰੁਜ਼ਗਾਰ ਨਹੀਂ ਦਿੱਤਾ।
ਹੂੰ
ਤੇ ਸਾਡੇ ਸੀਐਮ ਸਾਹਿਬ ਤੇ ਕਹਿੰਦੇ ਸੀ ਵੀ ਜਦੋਂ ਸਾਡੀ ਸਰਕਾਰ ਆ ਗਈ ਤਾਂ ਉਥੋਂ ਅੰਗਰੇਜ਼ ਇੱਥੇ ਕੰਮ ਕਰਨ ਆਇਆ ਕਰਨਗੇ ਪੰਜਾਬ 'ਚ, ਤੇ ਅੰਗਰੇਜ਼ ਤੇ ਆਏ ਨਹੀਂ, ਪਰ ਸਾਡੇ ਨੌਜਵਾਨ ਜਿਹੜੇ ਵਿਚਾਰੇ ਠੱਗੀ ਖਾ ਗਏ ਤੇ ਉਹ ਉਹਨਾਂ ਨੇ ਡਿਪੋਰਟ ਕੀਤੇ, ਕਿਉਂਕਿ ਉਹਨਾਂ ਦੀ ਕੰਟਰੀ ਦਾ ਆਪਦੇ ਅਸੂਲ ਆ।
ਹੂੰ ਹੂੰ। ਹੂੰ ਹੂੰ
ਤੇ ਕਸੂਰ ਤੇ ਸਾਡੀਆਂ ਸਰਕਾਰਾਂ ਦਾ ਜਿਨ੍ਹਾਂ ਨੇ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ।
ਹੂੰ ਹੂੰ।
ਮੈਂ ਤੇ ਹੁਣ ਵੀ ਸਰਕਾਰ ਨੂੰ, ਮੁੱਖ ਮੰਤਰੀ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਵੀ ਜਿੰਨੇ ਵੀ ਸਾਡੇ ਨੌਜਵਾਨ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਆ, ਉਹਨਾਂ ਨੂੰ ਤੇਤੀ ਕੁ ਦੇ ਕਰੀਬ ਮੇਰਾ ਖਿਆਲ ਗਿਣਤੀ ਆ ਪੰਜਾਬ ਦੀ, ਤੇ ਉਹਨਾਂ ਨੂੰ ਸਰਕਾਰੀ ਨੌਕਰੀਆਂ ਦੇਣ, ਕਿਉਂਕਿ ਉਹ ਤੇ ਵਿਚਾਰੇ ਸਾਰਾ ਕੁਝ ਆਪਣਾ ਤਾਮਝਾਮ ਲਾ ਕੇ ਗਏ ਸੀ ਆਪਣੀਆਂ ਜ਼ਮੀਨਾਂ ਵੇਚ ਕੇ।
ਹੂੰ। ਹੂੰ। ਹੂੰ ਅੱਛਾ ਹੂੰ।
ਕਈ ਤੇ ਉਹਨਾਂ ਦੇ ਵਿੱਚ ਇਹੋ ਜਿਹੇ ਵੀ ਜਿਨ੍ਹਾਂ ਦੀ ਕਿੱਲਾ ਡੇਢ ਕਿੱਲਾ ਜ਼ਮੀਨ ਸੀ ਤੇ ਉਹ ਵਿਚਾਰੇ ਵੇਚ ਕੇ ਚੱਲ ਗਏ।
ਹੂੰ
ਪਰ ਜੇ ਉਹਨਾਂ ਨੂੰ ਬਚਾਉਣਾ ਆ, ਉਹਨਾਂ ਦੇ ਪਰਿਵਾਰਾਂ ਨੂੰ ਬਚਾਉਣਾ, ਤੇ ਉਹਨਾਂ ਦੀ ਰਾਖੀ ਕਰਨੀ ਪੰਜਾਬ ਗਵਰਨਮੈਂਟ ਦਾ ਫਰਜ਼ ਬਣਦਾ।
ਦਲਜੀਤ ਸਿੰਘ ਜੀ, ਕਿਸੇ ਨੂੰ ਪੰਜ ਸੌ ਰੁਪਇਆ ਵੀ ਘਾਟਾ ਪੈ ਜੇ ਨਾ ਤੇ ਕਈ ਦਿਨ ਉਹਨੂੰ ਰੜਕਦਾ ਰਹਿੰਦਾ ਏ। ਉਹ ਜਿਹੜੇ ਨੌਜਵਾਨ ਨੇ ਜਾਂ ਉਹ ਜਿਹੜੀ ਫੈਮਿਲੀ ਆ, ਚਾਲੀ ਤੋਂ ਪੰਜਾਹ ਪੰਜਾਹ ਲੱਖ ਰੁਪਇਆ ਲਾ ਕੇ ਅਮਰੀਕਾ ਗਏ ਨੇ, ਉਹ ਜਿਹੜਾ ਕਈ ਤਾਂ ਅਜੇ ਦੋ ਚਾਰ ਦਿਨ ਹੋਏ ਸੀ ਉਹਨਾਂ ਨੂੰ ਪਹੁੰਚਿਆ ਤੇ ਉਹ ਵੀ ਵਾਪਸ ਆ ਗਏ ਨੇ। ਇੱਥੋਂ ਤੱਕ ਅਹ, ਕਿ ਉਹਨਾਂ ਨੂੰ ਜਿੱਦਾਂ ਇੱਕ ਦੋਸ਼ੀ ਨਹੀਂ ਹੁੰਦਾ, ਦੋਸ਼ੀਆਂ ਵਾਂਗ ਹੱਥ ਕੜੀ ਲਾ ਕੇ, ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਤੇ ਜਹਾਜ਼ ਦੇ ਵਿੱਚ ਬਿਠਾਇਆ ਜਾਂਦਾ ਏ।
ਵੇਖੋ ਜੀ, ਇਹ ਸਾਡੀ ਸਰਕਾਰਾਂ ਦਾ ਹੀ ਫੇਲੀਅਰ ਆ, ਕਿਉਂਕਿ ਸਾਡੀਆਂ ਜੋ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਕਿੰਨੇ ਏਅਰਪੋਰਟ ਆ।
ਹੂੰ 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 ਹੂੰ
ਪਹਿਲੀ ਗੱਲ ਤੇ ਇਹਨਾਂ ਨੇ ਕਿਸੇ ਏਅਰਪੋਰਟ ਪੰਜਾਬ ਤੋਂ ਇਲਾਵਾ ਕਿਸੇ ਏਅਰਪੋਰਟ ਤੇ ਇਹਨਾਂ ਨੇ ਉਹਨਾਂ ਨੂੰ ਉਤਰਨ ਦੀ ਇਜਾਜ਼ਤ ਨਹੀਂ ਦਿੱਤੀ।
ਹੂੰ
ਤੇ ਉਹ ਪੰਜਾਬ ਦੀ ਠੀਕ, ਇਹ ਅਸੀਂ ਧੰਨਵਾਦ ਵੀ ਕਰਦੇ ਮੁੱਖ ਮੰਤਰੀ ਦਾ ਵੀ ਚੱਲ ਕਿਤੇ ਨਾ ਕਿਤੇ ਉਹਨਾਂ ਕੋਈ ਚੰਗਾ ਕੰਮ ਕਰ ਲਿਆ, ਵੀ ਜੇ ਸਾਡੇ ਨੌਜਵਾਨ ਵਿਚਾਰੇ ਉਹ ਹੈ ਤੇ ਸਾਡੇ ਹੀ ਆ, ਤੇ ਜੇ ਉਹ ਨੌਜਵਾਨ ਉੱਥੋਂ ਡਿਪੋਰਟ ਹੋ ਕੇ ਆਏ ਤੇ ਇਹਨਾਂ ਨੇ ਉਹਨਾਂ ਨੂੰ ਅੰਮ੍ਰਿਤਸਰ ਦੀ ਧਰਤੀ ਤੇ ਜਿਹੜਾ ਉਹ- ਉਹ ਜਹਾਜ਼ ਉਤਰਨ ਦੀ ਇਜਾ- ਦਿੱਤੀ ਆ, ਇਜਾਜ਼ਤ ਦਿੱਤੀ।
ਹੂੰ। ਹੂੰ ਹੂੰ। ਹੂੰ।
ਪਰ ਤੁਸੀਂ ਵੇਖੋ ਵੀ ਇਹ ਸਰਕਾਰਾਂ, ਇਹ ਗੱਲ ਸਰਕਾਰਾਂ ਦੀ ਆ, ਜਦੋਂ ਕੋਈ ਵੀ ਕੰਟਰੀ ਕਿਸੇ ਨੂੰ ਡਿਪੋਰਟ ਕਰਦੀ ਆ ਤੇ ਸੰਬੰਧਿਤ ਦੇਸ਼ ਦੇ ਗ੍ਰਹਿ ਮੰਤਰਾਲੇ ਨੂੰ ਉਹ ਸੂਚਿਤ ਕਰਦੀ ਆ, ਤੇ ਗ੍ਰਹਿ ਮੰਤਰਾਲਾ ਉਹਨਾਂ ਦੇ ਨਾਲ ਗੱਲ ਕਰਦੇ।
ਹੂੰ। ਹੂੰ ਹੂੰ
ਹੁਣ ਜੇ ਉਹ ਇਹਨਾਂ ਨੇ ਹਾਲਾਤ ਬਣਾਏ ਇਹਨਾਂ ਨੇ ਇਹ, ਤੇ ਉਹਨਾਂ ਨੂੰ ਇਸ ਨਿਗਾਹ ਨਾਲ ਵੇਂਹਦੇ ਵੀ ਉਹ ਅੱਤਵਾਦੀ ਆ, ਉਹ ਪਤਾ ਨਹੀਂ ਕਿੱਡੇ ਕੁ ਵੱਡੇ ਉਹ ਗੈਂਗਸਟਰ ਆ।
ਹੂੰ ਹੂੰ
ਜਦੋਂ ਸਾਡੀ ਸਰਕਾਰ ਹੀ ਇਦਾਂ ਦਾ ਉਹਨਾਂ ਨਾਲ ਬਿਹੇਵ ਕਰੂਗੀ ਤੇ ਦੂਜੀ ਕੰਟਰੀ ਨੇ ਤਾਂ ਕਰਨਾ ਹੀ ਆ ਜੀ।
ਅ ਇੱਕ ਗੱਲ ਹੋਰ ਵੀ ਹੈਗੀ ਆ ਦਲਜੀਤ ਸਿੰਘ ਜੀ ਜਵੰਦਾ ਸਾਹਿਬ, ਕਿ ਜਿੱਦਾਂ ਕੋਲੰਬੀਆ ਨੇ ਮਨਾ ਕਰ ਦਿੱਤਾ ਹੈ, ਉਹਨਾਂ ਨੇ ਅ, ਇਹਨਾਂ ਦਾ ਜਹਾਜ਼ ਨਹੀਂ ਉਤਰਨ ਦਿੱਤਾ, ਤੇ ਪੰਜਾਬ ਜਿਹੜਾ ਭਾਰਤ ਦਾ ਜਿਹੜਾ ਪ੍ਰਧਾਨ ਮੰਤਰੀ ਆ ਨਰਿੰਦਰ ਅ, ਨਰਿੰਦਰ ਮੋਦੀ ਜੀ, ਇਹਨਾਂ ਨੇ ਕਿੱਦਾਂ ਆਗਿਆ ਦੇ ਦਿੱਤੀ? ਜੇ ਇਹਨਾਂ ਨੇ ਆਗਿਆ ਦਿੱਤੀ ਆ ਤਾਂ ਹੀ ਉਹਨਾਂ ਦਾ ਜਿਹੜਾ ਜਹਾਜ਼ ਲੈਂਡ ਹੋਇਆ। ਕੋਲੰਬੀਆ ਨੇ ਆਗਿਆ ਹੀ ਨਹੀਂ ਦਿੱਤੀ। ਤੇ ਜਿਹੜੇ ਹੁਣ ਉਹ ਉੱਥੇ ਰਹਿ ਹੋਏ ਨੇ, ਉਹ- ਉਹਨਾਂ ਦੇ ਜਿਹੜੇ ਨਾਗਰਿਕ ਆ, ਉਹ ਉਹ ਕੀ ਪਤਾ ਕੇਸ ਨਾ ਉਹਨਾਂ ਅਹ, ਨਾਲ ਲੜਿਆ ਜਾਵੇ ਤੇ ਹੋ ਸਕੇ ਤਾਂ ਉਹ ਉੱਥੇ ਬਹਾਲ ਹੋ ਜਾਣ। ਇਸੇ ਤਰ੍ਹਾਂ ਜੇ ਨਰਿੰਦਰ ਮੋਦੀ ਮਤਲਬ ਇਹਨਾਂ ਦਾ ਜਹਾਜ਼ ਨਾ ਲੈਂਡ ਹੋਣ ਦਿੰਦਾ, ਇਹਨਾਂ ਦਾ ਵੀ ਕੋਈ ਕੇਸ ਚੱਲਦਾ ਤੇ ਇਹ ਵੀ ਬਹਾਲ ਹੋ ਜਾਂਦੇ।
ਵੇਖੋ ਜੀ, ਜਿਹੜੀ ਸਾਡੀ ਹਿੰਦੁਸਤਾਨ ਦੀ ਸਰਕਾਰ ਆ, ਉਹ ਬਿਲਕੁਲ ਸੁਹਿਰਦ ਨਹੀਂ ਆ।
ਹੂੰ ਹੂੰ ਹੂੰ
ਉਹ ਤੇ ਜੇ ਸਾਡੇ ਨੌਜਵਾਨਾਂ ਦਾ ਭਲਾ ਚਾਹੁੰਦੀ ਹੋਵੇ ਤੇ ਫਿਰ ਉਹ ਇੱਥੇ ਰੁਜ਼ਗਾਰ ਦੇ ਦੇ।
ਹੂੰ ਹੂੰ
ਉਹ ਤੇ ਭਲਾ ਚਾਹੁੰਦੇ ਹੀ ਨਹੀਂ ਆ।
ਹੂੰ
ਉਹਨਾਂ ਨੇ ਇਸੇ ਕਰਕੇ ਦਿੱਤੀ ਕਿਉਂਕਿ ਉਹ ਚਾਹੁੰਦੇ ਨਹੀਂ ਸਾਡੇ ਨੌਜਵਾਨ ਜਿਹੜੇ ਕਿਤੇ ਜ਼ਿੰਦਗੀ 'ਚ ਸੈਟਲ ਹੋਣ।
ਹੂੰ
ਉਹ ਤੇ ਸਿਰਫ ਇੱਕ ਆਰਥਿਕ ਸੱਟ ਮਾਰਨ ਵਾਸਤੇ ਪੰਜਾਬੀਆਂ ਨਾਲ ਇਦਾਂ ਕੀਤਾ ਗਿਆ, ਤਾਂ ਹੀ ਕਰਕੇ ਕੀਤਾ ਗਿਆ, ਨਹੀਂ ਤੇ ਸਰਕਾਰ ਉਹਨਾਂ ਦੀ ਸਰਕਾਰ ਦੇ ਨਾਲ, ਅਮਰੀਕਾ ਦੀ ਸਰਕਾਰ ਦੇ ਨਾਲ ਕੋਈ ਰਾਬਤਾ ਕਰਕੇ ਕੋਈ ਨਾ ਕੋਈ ਦਾ ਸੋਲੂਸ਼ਨ ਕੱਢਣ ਦੀ ਕੋਸ਼ਿਸ਼ ਕਰ ਸਕਦੀ ਸੀ, ਪਰ ਇਹਨਾਂ ਨੇ ਬਿਲਕੁਲ ਨਹੀਂ ਉਹ ਕੀਤਾ।
ਹੂੰ। ਅ, ਜਿਸ ਤਰ੍ਹਾਂ ਹੁਣ ਜਿਹੜੇ ਦੂਸਰੇ ਹੋਰ ਜਿਹੜੇ ਨੌਜਵਾਨ ਆ, ਉਹਨਾਂ ਦੀਆਂ ਵੀ ਫਾਈਲਾਂ ਲੱਗੀਆਂ ਨੇ, ਉਹ- ਕਈ ਨੌਜਵਾਨ ਬਾਹਰ ਜਾਣ ਦੀਆਂ ਤਿਆਰੀਆਂ ਕਰਦੇ ਪਏ ਨੇ, ਕਈ ਪਾਸਪੋਰਟ ਬਣਾਉਂਦੇ ਪਏ ਨੇ, ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਜੋ?
ਮੈਂ ਸਾਰੇ ਨੌਜਵਾਨ ਵੀਰਾਂ ਨੂੰ ਅਪੀਲ ਕਰਦਾ ਵੀ ਗਲਤ ਤਰੀਕੇ ਦੇ ਨਾਲ ਆਪਾਂ ਕਿਸੇ ਦੇਸ਼ ਦੇ ਵਿੱਚ ਇੰਟਰ ਨਹੀਂ ਹੋਣਾ ਚਾਹੀਦਾ। ਬਿਲਕੁਲ ਲੀਗਲ ਤਰੀਕੇ ਦੇ ਨਾਲ। ਪਹਿਲੀ ਗੱਲ ਤੇ ਕੋਸ਼ਿਸ਼ ਇੱਥੇ ਕਰੋ, ਸਾਡੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਜੀ ਦੀ ਸਰਕਾਰ ਬਣਾਓ, ਅਸੀਂ ਨੌਜਵਾਨਾਂ ਨੂੰ ਇੱਥੇ ਰੁਜ਼ਗਾਰ ਦੇਵਾਂਗੇ।
ਠੀਕ
ਅਸੀਂ ਨੌਜਵਾਨਾਂ ਨੂੰ ਕਿਤੇ ਖੱਜਲ ਨਹੀਂ ਹੋਣ ਦੇਵਾਂਗੇ, ਕਿਉਂਕਿ ਅੱਜ ਦੀਆਂ ਸਰਕਾਰਾਂ ਜਿਹੜੀਆਂ ਉਹ ਸਾਰੀਆਂ ਦਿੱਲੀ ਤੋਂ ਚੱਲਦੀਆਂ।
ਠੀਕ। ਠੀਕ ਹੈ।
ਜੇ ਪੰਜਾਬ ਦੇ ਵਿੱਚ ਕੋਈ ਭਰਤੀ ਕੱਢਦੇ ਆ ਤੇ ਉਹਦੇ 'ਚ ਅੱਸੀ ਪਰਸੈਂਟ ਤੇ ਪੰਜਾਬ ਤੋਂ ਬਾਹਰ ਦੇ ਲੋਕਾਂ ਨੂੰ ਭਰਤੀ ਕਰ ਲੈਂਦੇ ਆ, ਤੇ ਪੰਜਾਬ ਦਾ ਨੌਜਵਾਨ ਕੀ ਕਰੂ ਫਿਰ? ਪੰਜਾਬ ਦਾ ਨੌਜਵਾਨ ਤੇ ਮਜਬੂਰੀ ਬਸ ਬਾਹਰ ਨੂੰ ਜਾ ਰਿਹਾ। ਕਿਸੇ ਦਾ ਦਿਲ ਨਹੀਂ ਕਰਦਾ ਵੀ ਆਪਦੀ ਜ਼ਮੀਨ ਆ, ਮਾਂ ਜ਼ਮੀਨ ਅ, ਹਰ ਬੰਦੇ ਦੀ ਮਾਂ ਹੁੰਦੀ ਆ, ਤੇ ਉਹ ਆਪਦੀ ਮਾਂ ਸਮਾਨ ਜ਼ਮੀਨ ਨੂੰ ਵੇਚ ਕੇ ਤੇ ਟਰੈਵਲ ਏਜੰਟਾਂ ਨੂੰ ਦੇ ਕੇ ਤੇ ਉੱਥੇ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਦੇ ਆ, ਸਿਰਫ ਰੁਜ਼ਗਾਰ ਦੀ ਭਾਲ ਦਾ ਕਰਕੇ ਹੀ ਉੱਥੋਂ ਤੱਕ ਜਾਂਦੇ ਆ ਜੀ।
ਹੂੰ ਅ, ਦਲਜੀਤ ਸਿੰਘ ਜੀ, ਸਾਡੇ ਨਾਲ ਗੱਲਬਾਤ ਕਰਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਅਕਾਲੀ ਦਲ ਵਾਰਸ ਪੰਜਾਬ ਅ, ਭਾਈ ਦਲਜੀਤ ਸਿੰਘ ਜਵੰਦਾ ਜੀ, ਜਿਨ੍ਹਾਂ ਨੇ ਲਾਸਟ ਤੇ ਬਹੁਤ ਵਧੀਆ ਗੱਲ ਕੀਤੀ ਆ, ਨੌਜਵਾਨਾਂ ਨੂੰ ਇੱਕ ਅ, ਸੰਦੇਸ਼ ਦਿੱਤਾ ਹੈ ਕਿ ਤੁਸੀਂ ਗਲਤ ਤਰੀਕੇ ਦੇ ਨਾਲ ਕਿਸੇ ਵੀ ਦੇਸ਼ ਦੇ ਵਿੱਚ ਦਾਖਲ ਨਾ ਹੋਵੋ। ਔਰ ਇਹਨਾਂ ਨੇ ਇੱਕ ਗੱਲ ਹੋਰ ਕਹੀ ਆ ਕਿ ਜਲਦ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਜਿਹੜੀ ਪਾਰਟੀ ਆ ਅਕਾਲੀ ਦਲ ਵਾਰਸ ਪੰਜਾਬ ਦੀ ਆਉਣ ਵਾਲੀ ਆ, ਹੋਂਦ ਦੇ ਵਿੱਚ ਆਉਣ ਵਾਲੀ ਆ। ਤੁਸੀਂ ਵੱਧ ਤੋਂ ਵੱਧ ਅ, ਇਸ ਪਾਰਟੀ ਨੂੰ ਸਪੋਰਟ ਕਰੋ ਤਾਂ ਕਿ ਇਹ ਜਿਹੜੀ ਪਾਰਟੀ ਹੈ ਹੋਂਦ ਦੇ ਵਿੱਚ ਆਵੇ ਤੇ ਵੱਧ ਤੋਂ ਵੱਧ ਜਿਹੜਾ ਰੁਜ਼ਗਾਰ ਹੈ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਦਿੱਤਾ ਜਾਵੇ। ਤੁਸੀਂ ਬਣੇ ਰਹੋ ਸਾਡੇ ਚੈਨਲ ਦੇ ਨਾਲ। ਮੈਂ ਪੱਤਰਕਾਰ ਬਾਬਾ ਗੁਰਦਿਆਲ ਸਿੰਘ, ਤਰਨ ਤਾਰਨ।